ਜਿੰਨੇ ਵੀ ਕੰਮ ਕੀਤੇ ਵਧੀਆ ਕੀਤੇ, ਟੌਪ ਦੇ ਕੰਮ ਕੀਤੇ, ਗਾਂਹ ਵੀ ਵਧੀਆ ਕਰਨਗੇ, ਹੋਰ ਕਰਨਗੇ। ਅਸੀਂ ਤਾਂ ਇਹ ਕਹਿੰਦੇ ਵੀ ਸਾਨੂੰ ਪਾਰਟੀ ਵਧੀਆ ਲੱਗੀ, ਵੋਟ ਵੀ ਇਹਨਾਂ ਨੂੰ ਪਾਣੀ ਹੈਗੀ ਅਸੀਂ।
ਇਹਨਾਂ ਨੇ ਕੰਮ ਤਾਂ ਕੀਤੇ ਹੈਗੇ ਆ?
ਕੰਮ ਸਾਰੇ ਕੀਤੇ, ਵਧੀਆ ਕੀਤੇ, ਵੋਟ ਵੀ ਅਸੀਂ ਇਹਨਾਂ ਨੂੰ ਪਾਣੀ ਹੈ। ਬਿੱਲ ਮਾਫ ਕਰਤਾ, ਹਲੇ ਹੋਰ ਕੋਈ ਮਾਫ ਕਰਨਗੇ ਗਾਂਹ, ਹੋਰ ਕਰਨਗੇ, ਵਧੀਆ ਵਧੀਆ ਕੰਮ ਕਰਨਗੇ। E-Rickshaw ਜੀ ਸਾਡੇ ਕੋਲੇ।
ਅੱਛਾ, ਅੱਛਾ, E-Rickshaw.
ਪਹਿਲਾਂ ਸੀ ਸਾਡੇ ਕੋਲ ਡੀਜ਼ਲ ਗੱਡੀ, ਉਹ ਉਦੋਂ ਬੰਦ ਸੀਗੀ, ਸਵਾਰੀ ਨਹੀਂ, ਬੈਟਰੀ ਵਾਲਾ ਰਕਸ਼ਾ ਲੈ ਲਿਆ, ਚਲੋ ਵੀ ਜਿੰਨਾ ਟਾਈਮ ਪਾਸ ਹੋ ਜਾਂ ਰੋਟੀ ਪਾਣੀ ਚਲੀ ਜਾਂਦਾ, ਚਲੋ ਬਿਜਲੀ ਦਾ ਬਿੱਲ ਆ, ਮਾਫ ਆ, ਚਲਾਈ ਜਾਂਦੇ ਆ। ਆਮ ਪਾਰਟੀ ਹੈਗੀ ਆ, ਆਮ ਪਾਰਟੀ ਝਾੜੂ ਪਾਰਟੀ ਇਹੀ ਗਾਂਹ ਜਾਣਗੀ, ਇਹੀ ਤਰੱਕੀਆਂ ਕਰਨਗੇ, ਇਹਨਾਂ ਨੇ ਕਰਨਾ ਜੋ ਕਰਨਾ, ਇਹ ਵਧੀਆ ਕਰਨਾ। ਲੋਕੀ ਕਹਿੰਦੇ ਆ, ਬਥੇਰਾ ਕਹੀ ਜਾਂਦੇ, ਇਹ ਨਹੀਂ ਕਿਸ ਨੇ ਕੀਤਾ, ਸਾਨੂੰ ਪਤਾ ਵੀ ਬਹੁਤ ਕੰਮ ਕੀਤੇ, ਵਧੀਆ ਵਧੀਆ ਕੰਮ ਕੀਤੇ ਆ। ਬਿੱਲ ਮਾਫ ਕਰਤਾ, ਹੋਰ ਮਾਫ ਕਰਤਾ, ਸਾਡੇ ਕੋਲ ਵੀ ਆ ਵੀ ਸਾਡੇ ਆਹ ਬਿਜਲੀ ਦਾ ਲਾਇਸੈਂਸ ਆ, ਇਹ ਰਿਨਿਊ ਹੋ ਜਾਣੇ ਆ ਜਾਂ ਨਵੇਂ ਬਣਾ ਕੇ ਦੇਣਗੇ ਸਾਨੂੰ। ਇਹਦੇ ਬਾਰੇ ਸਰਕਾਰ ਸਾਡਾ ਹੱਲ ਕਰਨ ਸਾਡਾ।
ਅਸੀਂ ਦੇਖ ਰਹੇ ਹੋ Ludhiana Information. ਅੱਜ ਇੱਕ ਭਾਜੀ ਮਿਲੇ ਨੇ, ਉਹਨਾਂ ਨਾਲ ਗੱਲ ਕਰਦੇ ਹਾਂ ਤੇ ਪੁੱਛਦੇ ਹਾਂ ਉਹਨਾਂ ਨੂੰ ਕੀ ਕੀ ਸਰਕਾਰਾਂ ਨੇ ਫੈਸਿਲਿਟੀ ਦਿੱਤੀ ਹੈ ਤੇ ਕਿਹੜੀ ਪਾਰਟੀ ਉਹਨਾਂ ਨੂੰ ਲੱਗਦੀ ਹੈ ਕਿ ਲੋਕ ਸਭਾ ਦੇ ਵਿੱਚ ਵਧੀਆ ਕੰਮ ਕਰੇਗੀ ਤੇ ਪੰਜਾਬ ਦੇ ਹਿੱਤ ਲਈ ਕੰਮ ਕਰੇਗੀ। ਆਓ ਤੁਹਾਨੂੰ ਮਿਲਾਉਂਦੇ ਹਾਂ ਜੀ। ਆ ਭਾਜੀ ਸਾਡੇ ਨਾਲ ਖੜੇ ਨੇ ਤੇ ਅਸੀਂ ਬੋਰਡ ਦੀ ਵੀਡੀਓ ਬਣਾਉਂਦੇ ਪਏ ਸੀਗੇ। ਅਸ਼ੋਕ ਪਰਾਸ਼ਰ ਪੱਪੀ ਜੀ ਖੜੇ ਹੋਏ ਨੇ ਮੈਂਬਰ ਆਫ ਪਾਰਲੀਮੈਂਟ ਦੇ ਇਲੈਕਸ਼ਨ ਦੇ ਲਈ। ਆ ਤੁਸੀਂ ਦੇਖ ਸਕਦੇ ਹੋ ਭਗਵੰਤ ਮਾਨ ਸਾਹਿਬ ਵੀ ਹੈਗੇ, ਅਰਵਿੰਦ ਕੇਜਰੀਵਾਲ। ਭਾਈ ਤੋਂ ਪੁੱਛਦੇ ਹਾਂ। ਭਾਜੀ, ਇਹ ਇਹਨਾਂ ਨੇ ਬੋਰਡ ਲਾਏ ਨੇ, ਤੁਹਾਨੂੰ ਕੀ ਲੱਗਦਾ ਇਹਨਾਂ ਨੇ ਕੰਮ ਕਰਾਏ ਨੇ ਤੁਹਾਡੇ, ਤੁਸੀਂ ਕੀ ਕਹੋਗੇ?
ਨਾ, ਇਹਨੇ ਕੰਮ ਸਾਡੇ ਬਹੁਤ ਵਧੀਆ ਕੰਮ ਕੀਤੇ ਆ, ਬਿੱਲ ਮਾਫ ਕਰਤਾ, ਹੋਰ ਅੱਗੇ ਅੱਗੇ ਬਹੁਤ ਮਾਫ ਕਰਨਗੇ। ਹੋਰ ਸਾਡੇ ਇਹਨੇ ਕਹਿੰਦੇ ਸਰਕਾਰ ਨੂੰ ਵੀ ਸਾਡੇ ਕੋਈ ਕਹਿੰਦੇ ਅਸੀਂ ਕਚਹਿਰੀ ਜਾਂਦੇ ਆ, ਲਾਇਸੈਂਸ 10,000 ਰੁਪਏ ਲਾਇਸੈਂਸ ਲਓ ਜੀ, ਆਹ ਟਰਾਈ ਦਿਓ ਜੀ, ਆਹ ਕੀ ਰਕਸ਼ਾ ਚਲਾਉਣਾ, ਇਹ ਲਾਇਸੈਂਸ ਲਓ, ਇਹਦੀ ਪਰੇਸ਼ਾਨੀ ਆਣੀ ਹੈ ਮੂਹਰੇ ਸਾਨੂੰ ਆਹ 4-5 ਤਰੀਕ ਨੂੰ ਵਰਦੀਆਂ ਸਮਾਓ।
ਹਾਂਜੀ, ਹਾਂਜੀ, ਹਾਂਜੀ।
ਬਹੁਤ ਜ਼ਿਆਦਾ ਆ ਵੀ ਕਹੀਏ, ਜਿੰਨੇ ਵੀ ਕੰਮ ਕੀਤੇ ਵਧੀਆ ਕੀਤੇ, ਟੌਪ ਦੇ ਕੰਮ ਕੀਤੇ, ਗਾਂਹ ਵੀ ਵਧੀਆ ਕਰਨਗੇ, ਹੋਰ ਕਰਨਗੇ। ਅਸੀਂ ਤਾਂ ਇਹ ਕਹਿੰਦੇ ਵੀ ਸਾਨੂੰ ਪਾਰਟੀ ਵਧੀਆ ਲੱਗੀ, ਵੋਟ ਵੀ ਇਹਨਾਂ ਨੂੰ ਪਾਣੀ ਹੈਗੀ ਅਸੀਂ।
ਇਹਨਾਂ ਨੇ ਕੰਮ ਤਾਂ ਕੀਤੇ ਹੈਗੇ ਆ?
ਕੰਮ ਸਾਰੇ ਕੀਤੇ, ਵਧੀਆ ਕੀਤੇ, ਵੋਟ ਵੀ ਅਸੀਂ ਇਹਨਾਂ ਨੂੰ ਪਾਣੀ ਆ। ਬਿੱਲ ਮਾਫ ਕਰਤਾ, ਹਲੇ ਹੋਰ ਕੋਈ ਮਾਫ ਕਰਨਗੇ ਗਾਂਹ, ਹੋਰ ਕਰਨਗੇ, ਵਧੀਆ ਵਧੀਆ ਕੰਮ ਕਰਨਗੇ। ਹੋਰ ਇਹ ਤੋਂ ਵੱਡੀ ਕਿਹੜੀ ਕਿਹੜੀ ਕੁਰਬਾਨੀ ਹੈਗੀ ਆ? ਹੈਂ, ਸਾਡਾ ਇਹੀ ਆ ਵੀ ਹੱਥ ਜੋੜ ਬੇਨਤੀ ਆ ਵੀ ਸਾਡੇ ਜਿਹੜੇ ਆ ਬਿਜਲੀ ਦੇ ਬਿੱਲ ਆ, ਵੀ ਸਾਡੇ ਲਾਇਸੈਂਸ ਆ, ਇਹਨਾਂ ਨੂੰ ਕਹੋ ਵੀ ਲਾਇਸੈਂਸ ਦਾ ਜਾਂਦੇ ਆ, ਕੋਈ 10,000 ਮੰਗਦਾ, ਕੋਈ 12,000 ਰੁਪਏ ਮੰਗਦਾ, ਆ ਟਰਾਈ ਦਿਓ, ਆਹ ਦਿਓ, ਸਾਨੂੰ ਆਹ ਪਰੇਸ਼ਾਨੀ ਆ ਰਹੀ ਹੈ ਮੂਹਰੇ 4-5 ਤਰੀਕ ਨੂੰ ਆਣੀ ਹੈਗੀ ਆ।
ਭਾਈ, ਇਹ ਜਿਹੜੇ ਇਹਨਾਂ ਨੇ ਐਮਪੀ ਦੇ ਉਮੀਦਵਾਰ ਖੜਾਏ ਨੇ ਅਸ਼ੋਕ ਪਰਾਸ਼ਰ ਪੱਪੀ ਜੀ, ਤੁਹਾਨੂੰ ਲੱਗਦਾ ਇਹ ਵਧੀਆ ਕੰਮ ਕਰਨਗੇ ਤੇ ਆਪਣੀ ਆਵਾਜ਼ ਜਿਹੜੀ ਹੈ ਪਾਰਲੀਮੈਂਟ ਦੇ ਵਿੱਚ ਚੱਕਣਗੇ?
ਹਾਂਜੀ, ਹਾਂਜੀ, ਚੱਕਣਗੇ।
ਤੇ ਤੁਹਾਡੇ ਭਾਈ ਕਿਹੜੇ ਕਿਹੜੇ ਮੁੱਦੇ ਹੈਗੇ ਆ? ਹੁਣ ਤੁਸੀਂ ਘਰ ਦੇ ਵਿੱਚ ਵੀ ਜਿਵੇਂ ਚਲਾਉਂਦੇ ਹੋ, ਆਪਣਾ ਘਰ ਗੁਜ਼ਾਰਾ ਕਰਦੇ ਹੋ, ਤੇ ਘਰ ਦੇ ਵਿੱਚ ਤੁਹਾਨੂੰ ਕੀ ਲੱਗਦਾ ਕਿਹੜੀ ਚੀਜ਼ਾਂ ਸਸਤੀ ਹੋਣੀ ਚਾਹੀਦੀਆਂ?
ਸਸਤੀ ਹੈ, ਸਿਲੰਡਰ ਸਸਤਾ ਹੋ ਗਿਆ, ਆਪਣੀ ਬਿਜਲੀ ਮਾਫ ਹੈਗੀ, ਹੋਰ ਜ਼ੀਰੋ ਕਰ ਦੇਣੀ ਆ, ਹੋਰ ਵੀ ਆਈਟਮਾਂ ਹੋਰ ਇਹਨੇ ਕਰ ਦੇਣੇ ਕੰਮ, ਹੋਰ ਵਧੀਆ ਤੋਂ ਵਧੀਆ ਕੰਮ ਕਰਨਗੇ। ਤੇ ਇਹਨਾਂ ਵਾਸਤੇ ਸਾਰੇ ਸਾਡੇ ਜਿੰਨੇ ਵੋਟਾਂ ਸੀ ਇਹਨਾਂ ਨੂੰ ਪਾਣੀਆਂ ਹੈਗੀਆਂ। ਅੱਗੇ ਸਾਨੂੰ ਆਹ ਪਰੇਸ਼ਾਨੀ ਸਾਡੀ ਖਤਮ ਕਰੋ, ਵੀ ਚਲੋ 4-5 ਤਰੀਕ ਨੂੰ ਤੰਗ ਕਰਨ, ਚਲੋ ਵਰਦੀਆਂ ਸਮਾ ਲਈਆਂ, ਕਹਿੰਦੇ ਲਾਇਸੈਂਸ ਲੈ ਲਓ, ਲਾਇਸੈਂਸ ਨੂੰ ਨਹੀਂ ਕਰਦੇ, ਕੋਈ 10 ਮੰਗਦਾ, ਕੋਈ 12,000 ਰੁਪਏ ਮੰਗਦਾ, ਕਿੱਥੋਂ ਦੇਵਾਂਗੇ? ਇਹਨਾਂ ਵਾਲੇ ਕੋਈ ਕਰਜ਼ਾ ਤੋਂ ਕੈਂਪ ਲਵਾ ਦਿਓ, ਹਾਂ ਵੀ ਲਾਇਸੈਂਸ ਬਣਾ ਲਈਏ ਅਸੀਂ।
ਤੇ ਤੁਹਾਨੂੰ ਮਤਲਬ ਦਿੱਕਤ ਇਹੀ ਹੈ ਕਿ ਮਤਲਬ ਲਾਇਸੈਂਸ ਦਾ ਤੁਹਾਨੂੰ ਹੱਲ ਕਰ ਦਿੱਤਾ ਜਾਵੇ। ਤੁਸੀਂ ਆਪਣਾ ਨੰਬਰ ਤੇ ਨਾਮ ਤਾਂ ਨੰਬਰ ਵੀ ਲਿਖਿਆ ਹੋਇਆ।
ਮੇਰਾ ਲਾਇਸੈਂਸ 2022 ਤੱਕ ਖਤਮ ਹੋ ਗਿਆ ਜੀ, 3 ਸਾਲ ਦਾ। ਉਹ ਕਹਿੰਦੇ ਲਿਓ ਜੀ 10,000 ਰੁਪਏ ਲਿਓ ਤਾਂ ਕਰਾਂਗੇ, ਤੇ ਕਿੱਥੋਂ 10,000 ਰੁਪਏ ਲੈ ਕੇ ਕਿੱਥੋਂ ਗੱਡੀ ਚਲਾਵਾਂਗੇ?
ਇਹ ਪਰੇਸ਼ਾਨੀ ਆ ਰਹੀ ਹੈ ਮੂਹਰੇ 4-5 ਤਰੀਕ ਨੂੰ ਸਾਰੇ ਸਾਡੇ ਵੱਲ ਹੀ ਹੋਣਗੇ ਹੁਣ।
ਬਿਲਕੁਲ ਬਿਲਕੁਲ, ਕਿਉਂਕਿ ਹੁਣ ਜਿਹੜੇ ਟ੍ਰੈਫਿਕ ਪੁਲਿਸ ਹੈਗੇ ਆ, ਉਹਨਾਂ ਨੇ ਸਖਤ ਨਿਰਦੇਸ਼ ਦਿੱਤੇ ਨੇ ਕਿ ਇੱਕ ਤਾਂ ਵਰਦੀ ਹੋਣੀ ਚਾਹੀਦੀ ਹੈ, ਲਾਇਸੈਂਸ ਹੋਣਾ ਚਾਹੀਦਾ ਹੈ।
ਹਾਂਜੀ, ਹਾਂਜੀ,
ਤੁਹਾਡੀ ਭਾਈ ਇਲੈਕਟ੍ਰਿਕ ਰਿਕਸ਼ਾ ਹੈਗੀ ਹੈ, E-Rickshaw?
ਕੀ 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 ਰਕਸ਼ਾ ਜੀ ਸਾਡੇ ਕੋਲੇ।
ਅੱਛਾ ਅੱਛਾ, E-Rickshaw.
ਹਾਂ, ਪਹਿਲਾਂ ਸੀ ਸਾਡੇ ਕੋਲ ਡੀਜ਼ਲ ਗੱਡੀ, ਉਹ ਜਦੋਂ ਬੰਦ ਸੀਗੀ, ਸਵਾਰੀ ਨਹੀਂ, ਚਲੋ ਬੈਟਰੀ ਦਾ ਰਕਸ਼ਾ ਲੈ ਲਿਆ, ਚਲੋ ਵੀ ਜਿੰਨਾ ਟਾਈਮ ਪਾਸ ਹੋ ਜਾਂ ਰੋਟੀ ਪਾਣੀ ਚਲੀ ਜਾਂਦਾ, ਚਲੋ ਬਿਜਲੀ ਦਾ ਬਿੱਲ ਆ ਮਾਫ ਆ, ਚਲਾਈ ਜਾਂਦੇ ਆ।
ਹਾਂ,
ਮੂਹਰੇ ਸਾਨੂੰ ਆਏ ਜਾਂ ਲਾਇਸੈਂਸ ਦੀ ਪਰੇਸ਼ਾਨੀ ਆਉਂਦੀ ਆ, ਲਾਇਸੈਂਸ ਸਾਡੇ ਸਸਤੇ ਸਸਤੇ ਬਣਾ ਕੇ ਦੇਣ।
ਤੁਸੀਂ ਐਂਡ ਦੇ ਵਿੱਚ ਜਨਤਾ ਨੂੰ ਕੀ ਅਪੀਲ ਕਰੋਗੇ ਕਿ ਜਨਤਾ ਦੀ ਆਵਾਜ਼ ਚੱਕੀ ਜਾਂਦੀ ਹੈ, ਤੁਸੀਂ ਕੀ ਅਪੀਲ ਕਰੋਗੇ, ਕਿਹੜੀ ਪਾਰਟੀ ਨੂੰ ਵੋਟ ਕਰਨੀ ਚਾਹੀਦੀ ਹੈ ਲੋਕਾਂ ਨੂੰ ਜਾਂ ਕਿਹੜੀ ਪਾਰਟੀ ਨੂੰ ਪੋਜ਼ਿਟਿਵ ਲੈ ਕੇ ਜਾਣਾ ਚਾਹੀਦਾ ਇਲੈਕਸ਼ਨ ਤੇ?
ਤੇ ਸਾਨੂੰ ਤਾਂ ਆਮ ਪਾਰਟੀ ਹੈਗੀ ਆ, ਆਮ ਪਾਰਟੀ ਝਾੜੂ ਪਾਰਟੀ ਇਹੀ ਗਾਂਹ ਜਾਣਗੀ, ਇਹੀ ਤਰੱਕੀਆਂ ਕਰਨੀ, ਇਹਨਾਂ ਨੇ ਕਰਨਾ ਜੋ ਕਰਨਾ ਇਹ ਵਧੀਆ ਕਰਨਾ। ਲੋਕੀ ਕਹਿੰਦੇ ਆ ਬਥੇਰਾ ਕਹੀ ਜਾਂਦੇ ਇਹ ਨਹੀਂ ਕਿਸ ਨੇ ਕੀਤਾ, ਸਾਨੂੰ ਪਤਾ ਵੀ ਬਹੁਤ ਕੰਮ ਕੀਤੇ, ਵਧੀਆ ਵਧੀਆ ਕੰਮ ਕੀਤੇ ਆ, ਬਿੱਲ ਮਾਫ ਕਰਤਾ, ਹੋਰ ਮਾਫ ਕਰਤਾ।
ਹਾਂ ਹਾਂ, ਬਿਲਕੁਲ ਬਿਲਕੁਲ,
ਸਾਡੇ ਕੋਲ ਕੀ ਆ ਵੀ ਸਾਡੇ ਆਹ ਬਿਜਲੀ ਦਾ ਲਾਇਸੈਂਸ ਆ, ਇਹ ਨੂੰ ਹੋ ਜਾਣੇ ਆ ਜਾਂ ਨਵੇਂ ਬਣਾ ਕੇ ਦੇਣਗੇ ਸਾਨੂੰ।
ਹਾਂ
ਇਹਦੇ ਬਾਰੇ ਸਰਕਾਰ ਸਾਡਾ ਹੱਲ ਕਰਨ ਸਾਡਾ, ਤੇ ਸਾਡੀਆਂ ਵੋਟਾਂ ਸਾਡੀਆਂ ਇਹਨੂੰ ਹੀ ਪੈਂਦੀਆਂ ਹੈਗੀਆਂ।
ਠੀਕ ਠੀਕ ਹੈ ਜੀ।
ਹਾਂ, ਨਾਲੇ ਸਾਡੇ ਇੱਥੇ ਰਹਿਣ ਵਾਲਾ ਹੈਗਾ ਸਾਡਾ ਮੰਤਰੀ ਸਾਹਿਬ।
ਤੇ ਭਾਈ ਹੁਣ ਜਿਹੜੀ ਜਨਤਾ ਦੀ ਸਰਕਾਰ ਹੈਗੀ ਹੈ, ਮਤਲਬ ਸੈਂਟਰ ਦੇ ਵਿੱਚ, ਤੁਹਾਨੂੰ ਲੱਗਦਾ ਹੈ ਕਿ ਇਸ ਵਾਰ ਜੋ ਮੋਦੀ ਸਾਹਿਬ ਨੇ ਵਾਅਦਾ ਕੀਤਾ ਹੈਗਾ ਜਾਂ ਅੱਗੇ ਕਰਨਗੇ, ਕੀ ਲੱਗਦਾ ਕਿ ਉਹ ਪੂਰੇ ਕਰਨਗੇ?
ਨਹੀਂ ਕਰਨਗੇ, ਉਹ ਝੂਠੇ ਵਾਅਦੇ ਹੈਗੇ ਆ, ਉਹ ਕੁਛ ਨਹੀਂ ਕਰ ਸਕਦੇ ਹੈਗੇ। ਐਵੇਂ ਲੋਕੀ ਕਹਿੰਦੇ ਆ ਇੱਥੇ ਤਾਂ ਵੋਟ ਵੋਟ ਮੋਦੀ ਨੂੰ ਪੈਣੀ ਨਹੀਂ, ਜਾਂ ਕਾਂਗਰਸ ਆ ਜਾਂ ਆਪਣਾ ਝਾੜੂ ਆ, ਆਮ ਪਾਰਟੀ ਨੂੰ ਵੋਟ ਪੈਣੀ ਪੈਣੀ ਆ, ਹੋਰ ਨਹੀਂ ਮੰਨਦੇ ਹੈਗੇ।
ਹਾਂ ਹਾਂ, ਅੱਛਾ ਜੀ, ਹਾਂ ਹਾਂ।
ਇਹ ਮੋਦੀ ਮੋਦੀ ਨੂੰ ਕਿਸੇ ਵੋਟ ਪਾਣੀ ਨਹੀਂ ਹੈਗੀ।
ਭਾਈ ਇਹ ਤਾਂ ਕਹਿੰਦੇ ਮੋਦੀ ਸਾਹਿਬ ਨੇ ਜਿਹੜੇ ਰਾਸ਼ਨ ਹੈਗੇ ਆ 80 ਕਰੋੜ ਲੋਕਾਂ ਨੂੰ ਫ੍ਰੀ ਰਾਸ਼ਨ ਦੇ ਰਹੇ, ਤੇ ਇਹਦੇ ਨਾਲ ਜਨਤਾ ਨੂੰ ਫਾਇਦਾ ਨਹੀਂ ਹੋ ਰਿਹਾ?
ਨਾ ਕੋਈ ਰਸਮ ਰੁਸਮ ਨਹੀਂ, ਕੋਈ ਬਾਤ ਨਹੀਂ, ਦਿੱਲੇ ਵਾਅਦੇ ਆ, ਕਾਲਾ ਧੰਨ ਅਸੀਂ ਆਹ ਕਰਾਂ ਉਹ ਕਰਾਂ, ਕੁਛ ਨਹੀਂ ਕੀਤਾ ਕੁੱਤਾ। ਇਹ ਕਰਨ ਵਾਲੇ ਆਮ ਪਾਰਟੀ ਨੇ ਕੀਤਾ ਜੋ ਕੀਤਾ ਹੈਗਾ। ਸਾਨੂੰ ਤਾਂ ਇਹ ਪਾਰਟੀ ਵਧੀਆ ਲੱਗਦੀ ਹੈਗੀ ਆ, ਅਸੀਂ ਤਾਂ ਇਹਨੂੰ ਵੋਟਾਂ ਵੀ ਇਹਨਾਂ ਨੂੰ ਪਾਣੀਆਂ ਬਸ। ਸਾਡੇ ਹੱਲ ਕਰੀ ਜਾਣੇ ਆ, ਗਾਂਹ ਅਸੀਂ ਵੋਟਾਂ ਨੂੰ ਪਾਈ ਜਾਣੇ ਆ।
ਹਾਂ
ਸਾਡੇ ਲਾਇਸੈਂਸ ਦੀ ਪਰੇਸ਼ਾਨੀ ਇਹ ਕਰਨ ਵੀ ਸਸਤੇ ਸਸਤੇ ਲਾਇਸੈਂਸ ਸਾਡੇ ਬਣਾ ਕੇ ਦੇਣ ਜਾਂ ਕੈਂਪ ਲਵਾ ਦਿਓ, ਸਾਡੇ ਲਾਇਸੈਂਸ ਬਣ ਜੇ ਸਾਡੇ, ਬਹੁਤ ਤੋਂ ਵਧੀਆ ਬਹੁਤ।
ਭਾਈ ਤੁਸੀਂ ਆਪਣਾ ਰਾਏ ਰੱਖੀ ਹੈ, ਬਹੁਤ ਵਧੀਆ। ਉਮੀਦ ਕਰਦੇ ਹਾਂ ਤੁਹਾਡੀ ਜਿਹੜੀ ਉਮੀਦਾਂ ਹੈਗੀਆਂ ਸਰਕਾਰ ਤੋਂ ਜ਼ਰੂਰ ਪੂਰੀ ਹੋਣਗੀ। ਤੇ ਇੱਦਾਂ ਤੁਸੀਂ ਦੇਖ ਸਕਦੇ ਹੋ ਭਾਜੀ ਸੀਗੇ ਤੇ ਅਸੀਂ ਖੜੇ ਹੋਏ ਹਾਂ ਜੀ ਦੁੱਗਰੀ ਦੇ ਪੁਲ ਦੇ ਉੱਤੇ, ਤੇ ਇੱਥੇ ਬੋਰਡ ਲੱਗਿਆ ਹੋਇਆ ਆਮ ਆਦਮੀ ਪਾਰਟੀ ਦਾ। ਤੇ ਜਿਹੜੇ ਭਾਜੀ ਹੈਗੇ ਆ E-Rickshaw ਚਲਾਉਂਦੇ ਨੇ, ਇਹਨਾਂ ਨੇ ਕਿਹਾ ਕਿ ਸਰਕਾਰ ਵਧੀਆ ਕੰਮ ਕਰ ਰਹੀ ਹੈ। ਦੇਖਦੇ ਆ ਹੁਣ ਕਿ ਲੋਕੀ ਕਿਹਨੂੰ ਵੋਟ ਪਾਉਂਦੇ ਨੇ। ਤੁਹਾਡਾ ਸੰਵਿਧਾਨਿਕ ਅਧਿਕਾਰ ਹੈ, ਜ਼ਰੂਰ ਪਾਓ। ਸਰਦਾਰ ਜੀ ਨੇ ਸਾਡੇ ਨਾਲ। ਭਾਜੀ, ਇਹ ਭਾਜੀ ਤਾਂ ਕਹਿੰਦੇ ਕਿ ਆਮ ਆਦਮੀ ਪਾਰਟੀ ਵਧੀਆ ਕੰਮ ਕਰ ਰਹੀ ਹੈ। ਅੱਛਾ, ਤੁਸੀਂ ਕੀ ਕਹੋਗੇ, ਹੁਣ ਵੋਟਾਂ ਆ ਰਹੀਆਂ?
ਇਹਨਾਂ ਬਾਰੇ ਬਿਆਨ ਦਿਓ ਵੀ
ਬਹੁਤ ਵਧੀਆ ਕੰਮ ਕਰੀਏ ਜੀ। ਮੈਂ ਕਹਿੰਦਾ 5 ਸਾਲ ਇਹ ਤੇ 5 ਸਾਲ ਅੱਗੇ ਵੀ ਆਵੇ।
ਅੱਛਾ ਜੀ,
ਹਾਂਜੀ ਹਾਂਜੀ।
ਲਾਇਸੈਂਸ ਬਾਰੇ ਵੀ ਕਹਿੰਦੇ ਸਾਡੇ ਲਾਇਸੈਂਸ
ਜੋ ਕੰਮ ਕਿਹੜੇ ਤੁਹਾਨੂੰ ਵਧੀਆ ਲੱਗੇ ਆ ਜਾਂ ਤੁਸੀਂ ਚਾਹੁੰਦੇ ਹੋ ਕਿ ਅੱਗੇ ਕੰਮ ਹੋਣ, ਉਹ ਵੀ ਥੋੜਾ ਦੱਸ ਦਿਓ, ਤੁਹਾਡੀ ਆਵਾਜ਼ ਪਹੁੰਚੇਗੀ ਪਾਰਲੀਮੈਂਟ ਤੱਕ।
ਬਿਜਲੀ ਬਿੱਲ ਮਾਫ ਕੀਤਾ ਇਹਨਾਂ ਨੇ, ਬਹੁਤ ਵਧੀਆ ਸਰਕਾਰ ਹੈ। ਕਿਸੇ ਸਰਕਾਰ ਨੇ ਬਿਜਲੀ ਬਿੱਲ ਮਾਫ ਨਹੀਂ ਕੀਤਾ ਸਾਡਾ। ਹਾਂ, ਜ਼ੀਰੋ ਜ਼ੀਰੋ ਕਿਸੇ ਦਾ ਨਹੀਂ ਆਇਆ।
ਲਾਇਸੈਂਸ ਦਾ ਵੀ ਲਾਇਸੈਂਸ ਵਾਲੇ ਕੋਈ 10 ਮੰਗਦਾ, ਕੋਈ 15 ਮੰਗਦਾ,
ਲਾਇਸੈਂਸ ਵੀ ਸਾਡਾ ਹੱਲ ਕਰਾਓ ਜੀ, ਕੋਈ ਵਧੀਆ ਸਿਸਟਮ ਬਣਾਓ।
ਆਹ ਤੁਸੀਂ ਦੇਖ ਸਕਦੇ ਹੋ ਭਾਜੀ, ਆਟੋ ਵਾਲੇ ਭਾਜੀ, ਕਿਉਂਕਿ ਇਹਨਾਂ ਨੇ ਰੋਜ਼ ਚਲਾਣੀ ਹੁੰਦੀ ਹੈ ਗੱਡੀ, ਇਹਨਾਂ ਨੂੰ ਤੰਗ ਪਰੇਸ਼ਾਨ ਵੀ ਨਾ ਕੀਤਾ ਜਾਵੇ ਤੇ ਇਹਨਾਂ ਦੇ ਜਿਹੜੇ ਚਲਾਨ ਵੀ ਨਾ ਕੀਤੇ ਜਾਣ। ਇਹਨਾਂ ਨੂੰ ਥੋੜਾ ਟਾਈਮ ਦਿੱਤਾ ਜਾਵੇ ਕਿ ਇਹ ਆਪਣੀ ਵਰਦੀਆਂ ਵੀ ਸਵਾ ਲੈਣ, ਇਹ ਆਪਣੇ ਜਿਹੜੇ ਹੈਗੇ ਆ ਆਪਣੇ ਆਈਡੀ ਕਾਰਡ ਵੀ ਬਣਵਾ ਲੈਣ। ਠੀਕ ਹੈ ਜੀ, ਇਹਨਾਂ ਨੇ ਨਾਮ ਵਗੈਰਾ ਤਾਂ ਲਿਖਿਆ ਹੀ ਹੋਇਆ ਤੇ ਲਾਇਸੈਂਸ ਦੀ ਦਿੱਕਤ ਹੈਗੀ ਹੈ ਲੋਕਾਂ ਨੂੰ ਜ਼ਿਆਦਾ, ਉਹ ਵੀ ਜ਼ਰੂਰ ਹੱਲ ਹੋਣੀ ਚਾਹੀਦੀ ਹੈ ਜੀ। Thank you. ਜਿਵੇਂ ਕਿ ਤੁਹਾਨੂੰ ਭਾਈ ਦੀ ਰਾਏ ਦੱਸੀ ਹੈਗੀ ਆ, ਇਹਨਾਂ ਨੇ ਤਾਂ ਆਮ ਆਦਮੀ ਪਾਰਟੀ ਨੂੰ ਪੂਰੇ ਨੰਬਰ ਦਿੱਤੇ ਹੈਗੇ ਆ ਤੇ ਇਹਨਾਂ ਨੇ ਲੋਕਾਂ ਨੂੰ ਅਪੀਲ ਵੀ ਕੀਤੀ ਹੈਗੀ ਕਿ ਵੱਧ ਤੋਂ ਵੱਧ ਅਸ਼ੋਕ ਪ੍ਰਾਸ਼ਰ ਬੱਪੀ ਜੀ ਨੂੰ ਪਾਰਲੀਮੈਂਟ ਤੱਕ ਪਹੁੰਚਾਉਣਾ ਚਾਹੀਦਾ ਤਾਂ ਕਿ ਉਹ ਜਿਹੜੀ ਆਵਾਜ਼ ਆ ਸਿੱਧਾ ਪ੍ਰਧਾਨ ਮੰਤਰੀ ਤੱਕ ਪਹੁੰਚੇ, ਸਿੱਧਾ ਲੋਕਾਂ ਤੱਕ ਪਹੁੰਚੇ। ਬਾਕੀ ਤੁਸੀਂ ਆਪਣੀ ਰਾਏ ਜ਼ਰੂਰ ਦਿਓ, ਤੁਹਾਨੂੰ ਕੀ ਲੱਗਦਾ ਹੈ ਕਿਹਦੀ ਸਰਕਾਰ ਆਏਗੀ ਤੇ ਕੌਣ ਵਧੀਆ ਕੰਮ ਕਰਦੀ ਹੈ। ਇਹ ਵੀਡੀਓ ਜ਼ਰੂਰ ਸ਼ੇਅਰ ਹੋਣੀ ਚਾਹੀਦੀ ਹੈ, ਜਨਤਾ ਦੀ ਆਵਾਜ਼ ਪਹੁੰਚਣੀ ਚਾਹੀਦੀ ਹੈ। ਬਾਕੀ ਅਗਲੀ ਖਬਰਾਂ ਨਾਲ ਮਿਲਦੇ ਹਾਂ। ਮੈਂ ਜੀ ਗੁਪਤਾ, Ludhiana information. Thank you.